ਨਾ ਸਮਝ ਲੋਕ।
ਇਸ ਇਤਿਹਾਸਕ ਜਿੱਤ ਨੂੰ ਨਵਾਜਦਿਆਂ ਹੋਇਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਤੇ ਕੋਈ ਸੀਵਰੇਜ ਪਾਣੀ ਨਹੀਂ ਪਹੁੰਚਿਆ, ਉਹ ਪਹੁੰਚਾਓ। ਜਿੱਥੇ ਕਿਤੇ ਕੋਈ ਸਕੂਲ ਦੀ ਛੱਤ ਬਦਲਣ ਵਾਲੀ ਆ, ਉਹ ਬਦਲੋ। ਜਿੱਥੇ ਕਿਤੇ ਧਰਮਸ਼ਾਲਾ ਰਿਪੇਅਰ ਹੋਣ ਵਾਲੀ ਆ, ਉਹ ਕਰੋ। ਜਿੱਥੇ ਸਟਰੀਟ ਲਾਈਟਾਂ ਨੇ, ਉਹ ਪਹੁੰਚਾਓ। ਇਹ ਕੰਮ ਹੁੰਦੇ ਆ ਕਰਨ ਵਾਲੇ। ਮੈਂ ਤੁਹਾਡੇ ਵਿੱਚ ਰਹਿ ਕੇ ਸਿਆਸੀ ਮਾਹੌਲ 'ਚ ਵੱਡਾ ਬਦਲਾਅ ਆ। ਆਪਾਂ ਖੰਨੇ ਵਾਲੇ, ਬੱਸੀ ਵਾਲੇ, ਰਾਏਕੋਟ ਵਾਲੇ ਤੇ ਪੈਰ ਵਾਲੇ ਤਾਂ ਜਾਣਦੇ ਆ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ
ਸਰਕਲ ਪੱਧਰ ਦੀਆਂ ਮੀਟਿੰਗਾਂ ਦੇ ਵਿੱਚ ਵੀ ਮੈਂ ਗੇੜਾ ਕੱਢਿਆ ਹੈ। ਵਧੀਆ ਮਾਹੌਲ ਬਣ ਚੁੱਕਿਆ। ਖੰਨੇ ਜਦੋਂ ਆਉਂਦੇ ਆ ਤਾਂ ਹਮੇਸ਼ਾ ਜਿੱਤ ਦਰਜ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ ਨੌਂ ਦੇ ਨੌਂ ਹਲਕਿਆਂ ਦੇ ਵਿੱਚ ਮੈਂ ਸਰਕਲ ਪੱਧਰ ਦੀਆਂ ਮੀਟਿੰਗਾਂ ਜਿਹੜੀਆਂ ਕਰ ਚੁੱਕਿਆ। ਮੇਰੇ ਸਤਿਕਾਰਯੋਗ ਪਿਤਾ ਸਵਰਗੀ ਬਸੰਤ ਸਿੰਘ ਜੀ ਖਾਲਸਾ ਇਸ ਹਲਕੇ ਤੋਂ ਦੋ ਵਾਰ ਪਾਰਲੀਮੈਂਟ ਮੈਂਬਰ ਰਹੇ ਨੇ। ਪਹਿਲਾਂ ਇਹ ਹਲਕਾ ਰੋਪੜ ਹੁੰਦਾ ਸੀ, ਪਰ ਅੱਧਾ ਹਲਕਾ ਪੁਰਾਣਾ, ਅੱਧਾ ਨਵਾਂ ਜੁੜਿਆ। ਮੈਂ ਸਮਝਦਾ ਕਿ ਜਿਹੜਾ ਨਵਾਂ ਜੁੜਿਆ ਹਲਕਾ, ਉਹਦੇ ਵਿੱਚ ਮੈਂ ਵਿਚਰਿਆ, ਪੁਰਾਣੇ 'ਚ ਉਹ ਵਿਚਰੇ ਨੇ। ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਜਾਣ ਪਛਾਣ ਵੱਲੋਂ ਸਾਰਿਆਂ ਨੂੰ ਮੈਂ ਜਾਣਦਾ, ਸਾਰੇ ਮੈਨੂੰ ਜਾਣਦੇ ਨੇ। ਵਧੀਆ ਸਹਿਯੋਗ ਸੰਗਤ ਦਾ, ਔਰ ਮੈਂ ਇਹ ਇਸ ਗੱਲ ਨੂੰ ਤੁਹਾਨੂੰ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਇਹ ਸੀਟ ਪੂਰੀ ਪੰਥਕ ਸੀਟ ਹੈ ਔਰ ਇਹ ਸੀਟ ਨੂੰ ਜਿੱਤ ਕੇ ਅਸੀਂ ਪਾਰਟੀ 'ਚ ਝੋਲੀ ਪਾਵਾਂਗੇ। ਕਿਸੇ ਕਿਸਮ ਦਾ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਵਾ, ਉਹ ਪਬਲਿਕ ਵੱਲੋਂ ਮੇਰੇ ਧਿਆਨ ਵਿੱਚ ਨਹੀਂ ਆਇਆ ਕਿ ਸਾਨੂੰ ਕੋਈ ਦਿੱਕਤ ਆਉਂਦੀ ਹੋਵੇ। ਕੋਈ ਦਿੱਕਤ ਨਹੀਂ, ਵਧੀਆ ਸੀਟ ਚੱਲ ਰਹੀ ਹੈ। ਅਕਾਲੀ ਦਲ ਇਸ ਸੀਟ ਦੇ ਉੱਤੇ ਜਿੱਤ ਦਰਜ ਕਰੂਗਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜੀ ਹੈ, ਦੋਨਾਂ ਨੂੰ ਲੋਕਾਂ ਨੇ ਦੇਖ ਲਿਆ। ਅਕਾਲੀ ਦਲ ਜਿਹੜੀ ਹੈ ਖੇਤਰੀ ਪਾਰਟੀ ਹੋਣ ਦੇ ਨਾਤੇ ਇਸ ਵਾਰ ਉੱਭਰ ਕੇ ਸਾਹਮਣੇ ਆਊਗਾ ਔਰ ਅਸੀਂ ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕਿਹੜੇ ਮੁੱਖ ਮੁੱਦੇ ਰਹਿਣਗੇ ਇਸ ਇਲੈਕਸ਼ਨ ਦੇ ਵਿੱਚ?
ਇਸ ਇਲੈਕਸ਼ਨ ਦੇ ਵਿੱਚ ਕਿਸਾਨੀ ਦਾ ਮੁੱਦਾ, ਨੌਜਵਾਨਾਂ ਦਾ ਮੁੱਦਾ, ਪੰਜਾਬ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਸਨ, ਬੰਦੀ ਸਿੰਘਾਂ ਦਾ ਮਾਮਲਾ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ, ਕਿਉਂਕਿ ਸੈਂ- ਕੇਂਦਰ ਦੀ ਬੀਜੇਪੀ ਸਰਕਾਰ ਨੇ ਇਹਨਾਂ ਮੁੱਦਿਆਂ 'ਤੇ ਸਾਡੇ ਨਾਲ ਸਹਿਮਤੀ ਨਹੀਂ ਕੀਤੀ, ਇਸ ਕਰਕੇ ਅਸੀਂ ਉਹਨਾਂ ਦਾ ਵੀ ਸਾਥ ਛੱਡਿਆ। ਡਿਵੈਲਪਮੈਂਟ ਜਿਹੜਾ ਉਹ ਏਜੰਡਾ ਰਹੇਗਾ ਜਿਹਦੇ ਆਲੇ ਦੁਆਲੇ ਫਤਿਹਗੜ੍ਹ ਸਾਹਿਬ ਦੀ ਸੀਟ ਘੁੰਮਦੀ ਆ। ਜੋ ਵੀ ਡਿਵੈਲਪਮੈਂਟ ਦੀਆਂ ਸਕੀਮਾਂ ਸੈਂਟਰ ਤੋਂ ਪੰਜਾਬ ਦੇ ਲਈ ਨੇ, ਕੁਛ ਹਿੱਸੇਦਾਰੀ ਵਾਲੀਆਂ ਸਕੀਮਾਂ ਨੇ, ਕੁਛ ਡਾਇਰੈਕਟ ਸਕੀਮਾਂ ਨੇ, ਚਾਹੇ ਕੋਈ ਰੇਲਵੇ ਬ੍ਰਿਜਸ ਨੇ, ਚਾਹੇ ਆਰ ਓ ਬੀ ਨੇ, ਚਾਹੇ ਅੰਡਰਪਾਸ ਨੇ, ਚਾਹੇ ਸੈਂਟਰ ਦੀਆਂ ਸਪਾਂਸਰਡ ਸਕੀਮਾਂ ਨੇ ਵੱਖ-ਵੱਖ ਵਰਗਾਂ ਵਾਸਤੇ ਜਾਂ ਡਿਵੈਲਪਮੈਂਟ ਦੇ ਫੰਡ ਨੇ, ਇਹ ਸਾਰੀਆਂ ਚੀਜ਼ਾਂ ਲਿਆ ਕੇ ਮੈਂ ਇਸ ਹਲਕੇ ਨੂੰ ਫੁੱਲੀ ਤੌਰ 'ਤੇ ਡਿਵੈਲਪ ਕਰੂੰ।
ਤੁਹਾਨੂੰ ਕੀ ਲੱਗਦਾ, ਜਿਹੜੀ ਵਿਰੋਧੀ ਪਾਰਟੀ ਆਪ ਆ ਵੀ ਉਹ ਦੋ ਢਾਈ ਸਾਲਾਂ 'ਚ ਇੱਕ ਕੈਂਡੀਡੇਟ ਵੀ ਪੈਦਾ ਨਹੀਂ ਕਰ ਸਕੀ, ਉਹਨੂੰ ਕਾਂਗਰਸ ਤੋਂ ਕੈਂਡੀਡੇਟ ਲਿਆਉਣਾ ਪਿਆ?
ਇੱਕ ਕੈਂਡੀਡੇਟ ਤਾਂ ਜੀ ਉਹਨਾਂ ਦਾ ਸਣੇ ਟਿਕਟ ਭੱਜ ਗਿਆ, ਦੂਜਾ, ਉਹਨਾਂ ਨੂੰ ਕੈਂਡੀਡੇਟ ਜਿਹੜਾ ਦਾਰਾ ਲਿਆਉਣਾ ਪਿਆ, ਇਹਦੇ ਪਿੱਛੇ ਵੀ ਇੱਕ ਗਹਿਰੀ ਗੱਲ ਆ ਜਿਹੜੀ ਆਮ ਬੰਦਿਆਂ ਦੇ ਸਮਝ 'ਚ ਨਹੀਂ ਆ ਰਹੀ। ਇਹਨਾਂ ਦੋਨਾਂ ਪਾਰਟੀਆਂ ਦਾ ਗੁਪਤ ਸਮਝੌਤਾ ਪੰਜਾਬ ਵਿੱਚ ਆ ਤੇ ਖੁੱਲ੍ਹਾ ਸਮਝੌਤਾ ਪੂਰੇ ਦੇਸ਼ 'ਚ ਆ। ਚੰਡੀਗੜ੍ਹ ਦੇ ਵਿੱਚ ਆ, ਹੁਣੇ ਘੰਟਾ ਪਹਿਲਾਂ ਇਸ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਸਮਰਥਨ ਦਿੱਤਾ। ਇੱਥੇ ਇਹਨਾਂ ਨੇ ਸਮਝੌਤਾ ਤਾਂ ਨਹੀਂ ਜਨਤਕ ਕੀਤਾ ਵੀ ਸਾਨੂੰ ਵੋਟਾਂ ਦਾ ਫਰਕ ਪਊਗਾ, ਲੇਕਿਨ ਪਬਲਿਕ ਹੁਣ ਇਹ ਸਾਰੀਆਂ ਗੱਲਾਂ ਨੂੰ ਸਮਝ ਚੁੱਕੀ ਹੈ। ਝਾੜੂ ਦੀ ਜਿਹੜੀ ਬਟਨ ਦੱਬਿਆ ਉਹ ਜਾਂਦੀ ਹੈ ਪੰਜੇ ਨੂੰ ਤੇ ਪੰਜੇ ਵਾਲੀ ਜਾਂਦੀ ਹੈ ਝਾੜੂ ਨੂੰ। ਇਸੇ ਚੀਜ਼ ਨੂੰ ਸਮਝ ਕੇ ਅਗਰ ਲੋਕ ਆਉਣ ਵਾਲੇ ਸਮੇਂ 'ਚ ਵੋਟਾਂ ਪਾਉਣਗੇ ਤਾਂ ਅਵਸ਼ ਸ਼ਰੋਮਣੀ ਅਕਾਲੀ ਦਲ ਜਿੱਤ ਦਰਜ ਕਰੂ।
ਠੀਕ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਸ਼ਰੋਮਣੀ ਅਕਾਲੀ ਦਲ ਬੜੇ ਉਤਸ਼ਾਹ ਨਾਲ ਇਸ ਚੋਣ ਮੈਦਾਨ 'ਚ ਉਤਰਿਆ, ਕੀ?
ਦੇਖੋ ਜੀ, ਸਾਨੂੰ ਬਹੁਤ ਵਧੀਆ ਉਮੀਦਵਾਰ ਸ਼ਰੋਮਣੀ ਅਕਾਲੀ ਦਲ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਦਿੱਤੇ ਨੇ, ਜੋ ਸਾਡੇ ਆਪਣੇ ਨੇ, ਸਾਡੇ ਪਰਿਵਾਰਾਂ ਵਰਗੇ, ਜਿਵੇਂ ਅਸੀਂ ਇਕੱਠੇ ਰਹੇ ਹਾਂ, ਕਿਉਂਕਿ ਬਹੁਤ ਸਾਰੇ ਇਹਨਾਂ ਨਾਲ ਕੰਮ ਕ- ਸਾਲ ਕੰਮ ਕਰਨ ਦਾ ਮੌਕਾ ਮਿਲਿਆ। ਇੱਥੋਂ ਐਮ ਐਲ ਏ ਰਹੇ ਨੇ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਅਤੇ ਸੰਸਦੀ ਸਕੱਤਰ ਰਹੇ ਨੇ। ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਇਹਨਾਂ ਨੇ ਇੱਥੇ ਖੰਨੇ 'ਚ ਕੀਤੇ ਨੇ। ਖੰਨਾ ਇਹਨਾਂ ਦਾ ਆਪਣਾ ਹਲਕਾ, ਇਹਨਾਂ ਦਾ ਭਾਈਚਾਰਾ, ਸਾਰੇ ਬੜਾ ਵਧੀਆ ਸਹਿਯੋਗ ਪਿੰਡਾਂ 'ਚ, ਸ਼ਹਿਰ 'ਚ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਅਸੀਂ ਉਮੀਦ ਕਰਦੇ ਹਾਂ ਜਿਹੜੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਆਉਣ ਵਾਲੇ ਸਮੇਂ 'ਚ ਇਹ ਅਸੀਂ ਜਿੱਤ ਦੇ ਵੱਲ ਨੂੰ ਲੈ ਕੇ ਜਾ ਰਹੇ ਹਾਂ। ਸੋ ਮੈਂ ਅਵਸ਼ਯ ਗੱਲ ਕਹਿਣਾ ਕਿ ਪੱਕਾ ਇੱਥੋਂ ਜਿੱਤ ਦਰਜ ਕਰਨਗੇ।